ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru cloth house and boutique Budhlada ਵੱਲੋਂ। ਠੀਕ ਹੈ ਜੀ, ਅੱਜ ਜਿਹੜੀ ਸਾਡੀ ਵੀਡੀਓ ਰਹੂਗੀ ਉਹ ਕੱਟ ਪੀਸਾਂ ਦੀ ਰਹੂਗੀ, ਪਰ ਅਸੀਂ ਮੇਨ ਕਾਫੀ ਤੁਹਾਨੂੰ ਸੂਟ ਦਿਖਾਉਣ ਲੱਗੇ ਹਾਂ। ਸਾਡੇ ਕੋਲੇ ਕਾਫੀ ਸੂਟ ਜਿਹੜੇ ਅਵੇਲੇਬਲ ਹੈ, ਸਾਰੇ ਬ੍ਰਾਂਡਡ ਸੂਟ ਰਹਿਣਗੇ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਸਾਡੇ ਕੋਲ ਸੂਟ ਜਿਹੜਾ ਉਹ ਬਾਈ ਕਰ ਸਕਦੇ ਹੋ। ਸਾਰੇ ਸੂਟ ਤੁਹਾਨੂੰ ਬ੍ਰਾਂਡਡ ਮਿਲਣਗੇ ਸੋਹਣੇ ਸੋਹਣੇ ਪ੍ਰਿੰਟਾਂ ਦੇ ਵਿੱਚ। ਕੋਈ PRINCESS COLLECTION ਆ, ਕੋਈ ਰਸ਼ੀਆ ਜੀ। ਠੀਕ ਹੈ ਜੀ, ਕੋਈ ਸਾਰੇ ਤਰ੍ਹਾਂ ਦੇ ਪ੍ਰਿੰਟ, ਸਾਰੇ ਤਰ੍ਹਾਂ ਦੇ ਫੈਂਸੀ ਸੂਟ ਸਾਡੇ ਕੋਲੇ ਅਵੇਲੇਬਲ ਹੈ। ਇਹਦੇ ਵਿੱਚ ਦੁਪੱਟਾ ਸੂਟ ਵੀ ਮਿਲਣਗੇ ਤੁਹਾਨੂੰ, ਕਾਟਨ ਦੁਪੱਟਾ ਸੂਟ, ਮਸਲੀਨ ਦੇ ਦੁਪੱਟਾ ਸੂਟ ਮਿਲਣਗੇ। ਪ੍ਰਿੰਟ ਤੁਸੀਂ ਚੈੱਕ ਕਰੀ ਚੱਲੋ, ਕਾਫੀ ਪਿਆਰੇ ਪ੍ਰਿੰਟ ਰਹਿਣਗੇ, ਸ਼ਿਮਰ ਦੇ ਸੂਟ ਰਹਿਣਗੇ ਜੀ। ਬਹੁਤ ਪਿਆਰੇ ਪਿਆਰੇ ਪ੍ਰਿੰਟ ਸਾਡੇ ਕੋਲੇ ਅਵੇਲੇਬਲ ਹੈ। ਪ੍ਰਾਈਸ ਤੁਹਾਨੂੰ ਸਿਰਫ ਲਿਮਟ ਜੀ ਪ੍ਰਾਈਸ ਮਿਲੂਗੀ ਇਹਨਾਂ ਸੂਟਾਂ ਦੀ। ਦੇਖੋ ਜੀ, ਕਾਫੀ ਤਰ੍ਹਾਂ ਦਾ ਪ੍ਰਿੰਟ ਜਿਹੜਾ, ਸੋਹਣੇ ਸੋਹਣੇ ਪ੍ਰਿੰਟਾਂ ਦੇ ਸੂਟ ਸਾਡੇ ਕੋਲੇ ਰਹਿਣ ਵਾਲੇ ਆ ਜੀ। ਦੇਖੋ, ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਸ਼ਿਮਰ ਕਾਟਨ ਦੇ ਵਿੱਚ ਆਉਣਗੇ ਪਲੇਨ ਬਾਟਮ ਦੇ ਨਾਲ। ਠੀਕ ਹੈ ਜੀ, ਸੀਰਤ ਕਲੈਕਸ਼ਨ ਆਊਗਾ ਜੀ। ਬਹੁਤ ਪਿਆਰੇ ਸੂਟ ਰਹਿਣ ਵਾਲੇ ਆ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵਾਲੇ ਕਾਟਨ ਦੁਪੱਟੇ ਨਾਲ ਆਉਣ ਵਾਲੇ ਆ। ਬੁਟੀਕ ਸੂਟ ਵੀ ਰਹਿਣਗੇ। ਠੀਕ ਹੈ ਜੀ, ਬੁਟੀਕ ਸੂਟ ਵੀ ਰਹਿਣ ਵਾਲੇ ਆ। ਇਹ ਵਾਲਾ ਸੂਟ ਚੈੱਕ ਕਰੋ, ਮਸਲੀਨ ਦੇ ਦੁਪੱਟੇ ਨਾਲ ਸੂਟ, ਰਾਮਟੈਕਸ ਦੇ ਸੂਟ ਵੀ ਰਹਿਣਗੇ। ਕਾਫੀ ਤਰ੍ਹਾਂ ਦੇ ਸੂਟ ਸਾਡੇ ਕੋਲੇ ਅਵੇਲੇਬਲ ਹੈ। ਕਿਸੇ ਵੀ ਤਰ੍ਹਾਂ ਦਾ ਸਾਡੇ ਕੋਲ ਸੂਟ ਜਿਹੜਾ ਉਹ ਬਾਏ ਕਰ ਸਕਦੇ ਹੋ ਜੀ। ਠੀਕ ਹੈ ਜੀ, ਅੱਜ ਦੀ ਜਿਹੜੀ ਸਾਡੀ ਮੇਨ ਵੀਡੀਓ ਰਹੂਗੀ ਉਹ ਕੱਟ ਪੀਸਾਂ ਦੀ ਰਹੂਗੀ। ਠੀਕ ਹੈ ਜੀ, ਸਾਡੇ ਕੋਲ ਜਿਹੜੇ ਕੱਟ ਪੀਸ ਹੈ ਉਹ PRINCESS COLLECTION ਦੇ ਵਿੱਚ ਕਾਫੀ ਸਾਰੇ ਜਿਹੜੇ ਕੱਟ ਪੀਸ ਸਾਡੇ ਕੋਲ ਆ ਚੁੱਕੇ ਆ। ਇਹਦੇ ਵਿੱਚ ਤੁਹਾਨੂੰ ਦਿਖਾਉਣ ਲੱਗੇ ਆ ਜੀ। ਦੇਖੋ, ਇਹ ਵਾਲੇ ਪ੍ਰਿੰਟ ਚੈੱਕ ਕਰੋ, ਬਹੁਤ ਪਿਆਰੇ ਪ੍ਰਿੰਟ ਰਹਿਣ ਵਾਲੇ ਸੂਟਾਂ ਦੇ। ਇਹ ਤੁਸੀਂ ਚੈੱਕ ਕਰੀ ਚੱਲੋ, ਬਹੁਤ ਪਿਆਰੇ ਪ੍ਰਿੰਟ ਰਹਿਣ ਵਾਲੇ ਆ। ਸਾਰੇ PRINCESS COLLECTION ਦੇ ਵਿੱਚ ਹੈ। ਪ੍ਰਾਈਸ ਤੁਹਾਨੂੰ ਮਿਲੂਗੀ ਸਿਰਫ ਸੌ ਰੁਪਏ ਪਰ ਮੀਟਰ ਦੇ ਵਿੱਚ। ਸੌ ਰੁਪਏ ਪਰ ਮੀਟਰ ਦੇ ਵਿੱਚ ਤੁਹਾਨੂੰ ਇਹ ਵਾਲੀ ਪ੍ਰਾਈਸ ਮਿਲੂਗੀ ਸੂਟਾਂ ਦੀ। PRINCESS COLLECTION ਰਹੂਗੀ। ਇਹ ਵਾਲੇ ਸਾਡੇ ਕੋਲੇ ਸੂਟ ਆਏ, ਦੇਖੋ ਇਹਨਾਂ ਬਾਟਮ ਤੇ ਵਰਕ ਆਊਗਾ ਜੀ। ਠੀਕ ਹੈ ਜੀ, ਇਹ ਵੀ ਤੁਹਾਨੂੰ ਸੌ ਰੁਪਏ ਮੀਟਰ ਦੇ ਵਿੱਚ ਹੀ ਸੂਟ ਮਿਲੂਗਾ ਜੀ। ਠੀਕ ਹੈ ਜੀ, ਦੇਖੋ ਜੀ, ਬਾਟਮ ਤੇ ਵੀ ਵਰਕ ਆਊਗਾ, ਇਹ ਬਾਟਮ ਤੇ ਵਰਕ ਹੈ। ਇਹ ਵਾਲਾ ਨਾਲ ਸ਼ਰਟ ਪੀਸ ਆਊਗਾ ਜੀ। ਬਹੁਤ ਪਿਆਰੇ ਪਿਆਰੇ ਸੂਟ ਰਹਿਣ ਵਾਲੇ ਆ, ਨਾਲ ਬਾਟਮਾਂ ਵੀ ਤੁਹਾਨੂੰ ਸੇਮ ਮਿਲਣਗੀਆਂ। ਪ੍ਰਿੰਟ ਚੈੱਕ ਕਰ ਚਲੋ, ਬਹੁਤ ਪਿਆਰੇ ਪ੍ਰਿੰਟ ਰਹਿਣ ਵਾਲੇ ਸੂਟਾਂ ਦੇ। PRINCESS COLLECTION ਹੈ ਜੀ। ਕਾਫੀ ਗੱਠਾਂ ਸਾਡੇ ਕੋਲੇ ਆ ਚੁੱਕੀਆਂ ਵੀ ਹੈ। ਕਿਸੇ ਵੀ ਮੇਰੀ ਭੈਣ ਨੇ ਸੂਟ ਲੈਣਾ ਹੋਵੇ ਜਾਂ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਸੂਟ ਲੈਣੇ ਹੋਣ ਤਾਂ ਸਾਡੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਤੁਹਾਨੂੰ ਨਾਲ ਪਲੇਨ ਬਾਟਮ ਵੀ ਨਾਲ ਅਵੇਲੇਬਲ ਹੈ, ਨਾਲ ਬਾਟਮਾਂ ਵੀ ਮਿਲਣਗੀਆਂ। ਜੇ ਤੁਸੀਂ ਆਲ ਓਵਰ ਸੂਟ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਤੁਹਾਨੂੰ ਸੂਟ ਮਿਲਣਗੇ ਜੀ।
ਦੇਖੋ, ਇਹ ਵਾਲਾ ਪ੍ਰਿੰਟ ਚੈੱਕ ਕਰੋ, ਨਾਲ ਸੇਮ ਬਾਟਮ ਮਿਲੂਗੀ ਤੁਹਾਨੂੰ, ਸੇਮ ਬਾਟਮਾਂ ਨਾਲ ਸੂਟਾਂ ਦੇ ਮੈਚਿੰਗ। ਦੇਖੋ, ਸੇਮ ਬਾਟਮ ਮਿਲੂਗੀ ਤੁਹਾਨੂੰ ਮੈਚਿੰਗ। ਇਹ ਵਾਲੇ ਸੂਟ ਚੈੱਕ ਕਰੋ, ਸਾਰੇ PRINCESS COLLECTION ਦੇ ਵਿੱਚ ਹੈ, ਬਹੁਤ ਪਿਆਰੇ ਸੂਟ ਰਹਿਣ ਵਾਲੇ ਆ। ਦੇਖੋ, ਇਹ ਵਾਲੀ ਵੀ ਬਾਟਮ ਨਾਲ ਮੈਚਿੰਗ ਬਾਟਮ ਹੈ ਜੀ। ਬਹੁਤ ਸੋਹਣੇ ਸੋਹਣੇ ਪ੍ਰਿੰਟ ਸਾਡੇ ਕੋਲੇ ਅਵੇਲੇਬਲ ਹੈ PRINCESS COLLECTION ਦੇ ਵਿੱਚ। ਇੱਧਰ ਤੁਹਾਨੂੰ ਦਿਖਾਉਣ ਲੱਗੇ ਆ ਜੀ। ਦੇਖੋ, ਚੈੱਕ ਕਰੀ ਚੱਲੋ ਜੀ, ਬਹੁਤ ਪਿਆਰੇ ਪ੍ਰਿੰਟ ਹੈ। ਕਿਸੇ ਵੀ ਤਰ੍ਹਾਂ ਦਾ ਪ੍ਰਿੰਟ ਜਿਹੜਾ ਵੀ ਤੁਹਾਨੂੰ ਪਸੰਦ ਹੈ, ਸਾਡੇ ਕੋਲ ਤੁਸੀਂ ਸਕਰੀਨਸ਼ਾਟ ਲੈ ਕੇ ਬਾਏ ਕਰ ਸਕਦੇ ਹੋ। ਠੀਕ ਹੈ ਜੀ। ਵੈਸੇ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਵੀਡੀਓ ਵਿੱਚ ਸਾਡੇ ਕੋਲੇ ਕਿਸ ਤਰ੍ਹਾਂ ਦੇ ਪੀਸ ਅਵੇਲੇਬਲ ਹੈ। ਸਾਡੀ ਡੇਲੀ ਵੀਡੀਓ ਆਊਗੀ ਕੱਟ ਪੀਸਾਂ ਦੀ, ਅਸੀਂ ਪੂਰੇ ਪੀਸ ਤੁਹਾਨੂੰ ਖੋਲ ਕੇ ਦਿਖਾਵਾਂਗੇ। ਪ੍ਰਿੰਟ ਚੈੱਕ ਕਰੀ ਚੱਲੋ ਜੀ, ਬਹੁਤ ਪਿਆਰੇ ਪ੍ਰਿੰਟ ਰਹਿਣ ਵਾਲੇ ਆ, PRINCESS COLLECTION ਰਹਿਣ ਵਾਲੀ ਆ। ਸਿਰਫ ਪ੍ਰਾਈਜ਼ ਮਿਲੂਗੀ ਤੁਹਾਨੂੰ ਸੌ ਰੁਪਏ ਪਰ ਮੀਟਰ ਦੇ ਨਾਲ, ਸੌ ਰੁਪਏ ਪਰ ਮੀਟਰ ਦੇ ਨਾਲ ਤੁਹਾਨੂੰ ਪ੍ਰਾਈਜ਼ ਮਿਲੂਗੀ। ਦੇਖੋ, ਪ੍ਰਿੰਟ ਚੈੱਕ ਕਰੀ ਚਲੋ, ਬਹੁਤ ਪਿਆਰੇ ਪ੍ਰਿੰਟ। ਪੂਰਾ ਆਲ ਓਵਰ ਸੂਟ ਵੀ ਮਿਲੂਗਾ, ਢਾਈ ਮੀਟਰ ਸ਼ਰਟ ਪੀਸ ਵੀ ਮਿਲੂਗਾ। ਠੀਕ ਹੈ ਜੀ। ਇਹਨਾਂ ਨਾਲ ਤੁਹਾਨੂੰ ਮੈਚਿੰਗ ਬਾਟਮਾਂ ਵੀ ਮਿਲਣਗੀਆਂ। ਪ੍ਰਿੰਟ ਚੈੱਕ ਕਰ ਚਲੋ, ਬਹੁਤ ਪਿਆਰੇ ਪ੍ਰਿੰਟ ਰਹਿਣ ਵਾਲੇ ਆ ਜੀ, ਬਹੁਤ ਪਿਆਰੇ ਪ੍ਰਿੰਟ ਰਹਿਣ ਵਾਲੇ ਆ। ਸਾਰੀ PRINCESS COLLECTION ਆਊਗੀ। ਸਿਰਫ ਸੌ ਰੁਪਏ ਪਰ ਮੀਟਰ ਦੇ ਨਾਲ ਤੁਸੀਂ ਸਾਡੇ ਕੋਲ ਸੂਟ ਬਾਈ ਕਰ ਸਕਦੇ ਹੋ ਜੀ। ਬਹੁਤ ਪਿਆਰੇ ਪ੍ਰਿੰਟ ਰਹਿਣ ਵਾਲੇ ਆ ਜੀ, ਨਾਲ ਸੇਮ ਮੈਚਿੰਗ ਬਾਟਮਾਂ ਵੀ ਆਉਣਗੀਆਂ ਜੀ। ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ, ਨਾਲ ਬਾਟਮ ਵੀ ਹੈ। ਪ੍ਰਿੰਟ ਚੈੱਕ ਕਰੋ, ਦੇਖੋ ਸਾਰਿਆਂ ਦੇ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਆ ਜੀ। ਠੀਕ ਹੈ ਜੀ, ਡਿਜੀਟਲ ਪ੍ਰਿੰਟ ਸਾਰੇ ਰਹਿਣਗੇ। ਸਟੱਫ ਤੁਸੀਂ ਜਾਣਦੇ ਹੋ ਹੀ PRINCESS COLLECTION ਕਿਸ ਤਰ੍ਹਾਂ ਦਾ ਸਟੱਫ ਹੁੰਦਾ, ਬਹੁਤ ਫਾਈਨ ਸਟੱਫ ਹੁੰਦਾ ਜੀ। ਇਹ ਵਾਲੀ ਦੇਖੋ ਬਾਟਮ ਸੇਮ, ਠੀਕ ਹੈ ਜੀ, ਬਾਟਮ ਦੇ ਉੱਪਰ ਵਰਕ ਆਊਗਾ, ਦੇਖ ਸਕਦੇ ਹੋ ਤੁਸੀਂ, ਬਾਟਮ ਉੱਪਰ ਵਰਕ ਆਊਗਾ। ਇਹ ਵਾਲਾ ਸ਼ਰਟ ਪੀਸ ਰਹੂਗਾ ਜੀ। ਦੇਖੋ, ਇਹ ਵਾਲਾ ਸ਼ਰਟ ਪੀਸ ਰਹੂਗਾ, ਇਹ ਵਾਲੀ ਨਾਲ ਬਾਟਮ ਰਹੂਗੀ। ਸਿਰਫ ਤੁਹਾਨੂੰ ਪੰਜ ਸੌ ਦੇ ਵਿੱਚ ਇਹ ਵਾਲਾ ਸੂਟ ਮਿਲੂਗਾ ਜੀ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਬਹੁਤ ਪਿਆਰੇ ਪੀਸ ਰਹਿਣ ਵਾਲੇ ਆ ਜੀ। ਦੋ ਦੋ ਪੀਸ ਸਾਡੇ ਕੋਲੇ ਅਵੇਲੇਬਲ ਹੈ। ਤੁਸੀਂ ਕੰਪਲੀਟ ਸੂਟ ਵੀ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਕੰਪਲੀਟ ਸੂਟ ਵੀ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਇਸ ਤੋਂ ਅੱਗੇ ਤੁਹਾਨੂੰ ਅਸੀਂ ਪੂਰੀ ਗੱਠ ਦਿਖਾਉਣ ਲੱਗੇ ਹਾਂ। ਗੱਠ ਦੇ ਵਿੱਚ ਸਾਡੇ ਕੋਲੇ ਕਾਫੀ ਪੀਸ ਹੈ ਜੀ। ਕਿਸੇ ਵੀ ਤਰ੍ਹਾਂ ਦਾ ਤੁਸੀਂ ਪ੍ਰਿੰਟ ਲੈ ਸਕਦੇ ਹੋ। ਦੇਖੋ, ਇਹ ਵਾਲੇ ਪੀਸ ਦੇਖੋ, ਬਹੁਤ ਪਿਆਰੇ ਪਿਆਰੇ ਪੀਸ ਰਹਿਣ ਵਾਲੇ ਆ।
ਪ੍ਰਿੰਟ ਤੁਸੀਂ ਚੈੱਕ ਕਰੀ ਚੱਲੋ। ਡੇਲੀ ਸਾਡੀ ਵੀਡੀਓ ਆਊਗੀ ਸੀ ਕੱਟ ਪੀਸਾਂ ਦੀ, ਅਸੀਂ ਇੱਕ ਇੱਕ ਪੀਸ ਤੁਹਾਨੂੰ ਖੋਲ ਕੇ ਦਿਖਾਵਾਂਗੇ। ਇਹ ਤੁਹਾਨੂੰ ਦਿਖਾਉਣ ਲੱਗੇ ਹਾਂ ਵੀ ਜੇਕਰ ਤੁਸੀਂ ਸਾਡੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਸਾਡੀ ਸ਼ਾਪ ਤੇ ਤੁਸੀਂ ਵਿਜ਼ਿਟ ਕਰਕੇ ਇਹ ਵਾਲੇ ਪੀਸ ਲੈ ਸਕਦੇ ਹੋ ਜੀ। ਠੀਕ ਹੈ ਜੀ, ਵੀ ਸਾਡੇ ਕੋਲੇ ਕਾਫੀ ਤਰ੍ਹਾਂ ਦੇ ਪੀਸ ਜਿਹੜੇ ਆਏ ਹੋਏ ਆ, ਨਾਲ ਤੁਹਾਨੂੰ ਬਾਟਮ ਵੀ ਮਿਲੂਗੀ, ਸੋਹਣੇ ਸੋਹਣੇ ਤੁਹਾਨੂੰ ਪ੍ਰਿੰਟ ਮਿਲਣਗੇ ਜੀ। ਦੇਖੋ, ਬਹੁਤ ਪਿਆਰੇ ਪਿਆਰੇ ਪ੍ਰਿੰਟ ਰਹਿਣ ਵਾਲੇ ਆ, ਬਹੁਤ ਪਿਆਰੇ ਪਿਆਰੇ ਪ੍ਰਿੰਟ ਰਹਿਣ ਵਾਲੇ ਆ ਜੀ। ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰੋ, ਸ਼ਾਪ ਤੇ ਵਿਜ਼ਿਟ ਕਰਕੇ ਇਹ ਵਾਲੇ ਪੀਸ ਵੀ ਤੁਸੀਂ ਬਾਏ ਕਰ ਸਕਦੇ ਹੋ, ਆਨਲਾਈਨ ਵੀ ਤੁਸੀਂ ਬਾਏ ਕਰ ਸਕਦੇ ਹੋ। ਸਕਰੀਨਸ਼ਾਟ ਲੈ ਕੇ ਤੁਹਾਨੂੰ ਮੇਰੇ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਕੀਤਾ ਗਿਆ, ਤਾਂ ਤੁਸੀਂ ਉਸ ਨੰਬਰ ਤੇ ਮੈਨੂੰ ਕਾਲ ਕਰੋ, ਮੈਸੇਜ ਕਰੋ, ਤਾਂ ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਪੀਸ ਪਸੰਦ ਆਉਂਦਾ ਮੇਰੇ ਕੋਲੋਂ ਬਾਏ ਕਰੋ ਜੀ। ਦੇਖੋ, ਇਹ ਵਾਲੇ ਪੀਸ ਦੇਖੋ, ਬਹੁਤ ਪਿਆਰੇ ਪੀਸ ਰਹਿਣ ਵਾਲੇ ਆ। ਪ੍ਰਿੰਟ ਚੈੱਕ ਕਰੋ, ਦੇਖੋ ਇੱਕ ਤੋਂ ਇੱਕ ਵੱਧ ਕੇ ਤੁਹਾਨੂੰ ਪ੍ਰਿੰਟ ਮਿਲਣ ਵਾਲਾ PRINCESS COLLECTION ਦੇ ਵਿੱਚ ਬਹੁਤ ਪਿਆਰੇ ਪ੍ਰਿੰਟ ਰਹਿਣ ਵਾਲੇ ਆ। ਕਾਫੀ ਮਾਲ ਸਾਡੇ ਕੋਲੇ ਆ ਚੁੱਕਿਆ ਜੀ, ਕਾਫੀ ਮਾਲ ਆ ਚੁੱਕਿਆ ਸਾਡੇ ਕੋਲੇ। ਮੇਰੀ ਸ਼ਾਪ ਤੇ ਵਿਜ਼ਿਟ ਕਰੋ ਤੇ ਇਹ ਵਾਲੇ ਪੀਸ ਤੁਸੀਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਜੇਕਰ ਤੁਸੀਂ ਆਨਲਾਈਨ ਮੇਰੇ ਕੋਲ ਲੈਣਾ ਚਾਹੁੰਦੇ ਹੋ ਤਾਂ ਸਕਰੀਨਸ਼ਾਟ ਲੈ ਕੇ ਤੁਸੀਂ ਇਹ ਵਾਲੇ ਪੀਸ ਮੇਰੇ ਕੋਲੋਂ ਬਾਈ ਕਰ ਸਕਦੇ ਹੋ। ਸੌ ਰੁਪਏ ਤੁਹਾਨੂੰ ਪਰ ਮੀਟਰ ਦੇ ਨਾਲ ਇਹ ਵਾਲੇ ਪੀਸ ਮਿਲਣਗੇ ਜੀ। ਠੀਕ ਹੈ ਜੀ, ਸੌ ਰੁਪਏ ਪਰ ਮੀਟਰ ਦੇ ਨਾਲ ਬਹੁਤ ਸੋਹਣੇ ਸੋਹਣੇ ਪ੍ਰਿੰਟ ਸਾਡੇ ਕੋਲ ਅਵੇਲੇਬਲ ਹੈ। ਦੇਖੋ, ਇਹ ਵਾਲਾ ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਬਹੁਤ ਪਿਆਰੇ ਪ੍ਰਿੰਟ ਰਹਿਣ ਵਾਲੇ ਆ। ਪ੍ਰਿੰਟ ਚੈੱਕ ਕਰੀ ਚੱਲੋ ਜੀ। ਦੇਖੋ ਪ੍ਰਿੰਟ ਦੇਖੋ ਤੁਸੀਂ ਕਿੰਨੇ ਪਿਆਰੇ, ਸਾਰੇ ਡਿਜੀਟਲ ਪ੍ਰਿੰਟ ਆਉਣਗੇ, ਸਾਰੇ ਡਿਜੀਟਲ ਪ੍ਰਿੰਟ ਆਉਣਗੇ, ਕੋਈ ਵੀ ਪੀਸ ਛੱਡਣ ਵਾਲਾ ਨਹੀਂ ਹੈ। ਬਹੁਤ ਪਿਆਰੇ ਪੀਸ ਹੈ। ਪ੍ਰਿੰਟ ਵੇਖੋ, ਕਲਰ ਦੇਖੋ, ਬੜੇ ਪਿਆਰੇ ਜਿਹੇ ਕਲਰ ਰਹਿਣ ਵਾਲੇ ਆ। ਇਹ ਵਾਲਾ ਪ੍ਰਿੰਟ ਚੈੱਕ ਕਰੋ। ਇਹ ਇੱਕ ਹੋਰ ਇੱਕ ਬਾਟਮ ਆਈ ਹੈ ਸਾਡੇ ਕੋਲ ਵਰਕ ਵਾਲੀ, ਇਹ ਵੀ ਕਿਸੇ ਸ਼ਰਟ ਨਾਲ ਮੈਚ ਹੋਊਗੀ ਜੀ, ਕਿਸੇ ਵੀ ਤਰ੍ਹਾਂ ਦੀ ਸ਼ਰਟ ਨਾਲ ਇਹ ਮੈਚ ਹੋਣੀ ਹੈ ਇਹ ਵਾਲੀ ਬਾਟਮ। ਦੇਖੋ ਜੀ, ਸ਼ਾਇਦ ਇਸ ਹਾਂਜੀ ਇਹ ਵਾਲੀ ਸ਼ਰਟ ਦੇ ਨਾਲ ਇਹ ਵਾਲੀ ਬਾਟਮ ਹੈ ਜੀ, ਇਹ ਵਾਲੀ ਬਾਟਮ ਆ ਵਰਕ ਵਾਲੀ, ਦੇਖੋ। ਠੀਕ ਹੈ, ਇਹ ਵੀ ਤੁਸੀਂ ਸਾਡੇ ਕੋਲ ਸੂਟ ਜਿਹੜਾ ਉਹ ਸਿਰਫ ਪੰਜ ਸੌ ਰੁਪਏ ਦੇ ਵਿੱਚ ਹੀ ਬਾਈ ਕਰ ਸਕਦੇ ਹੋ। ਪ੍ਰਿੰਟ ਚੈੱਕ ਕਰੀ ਚੱਲੋ, ਦੇਖੋ ਕਿੰਨੇ ਪਿਆਰੇ ਪ੍ਰਿੰਟ ਹੈ ਜੀ, ਬਹੁਤ ਪਿਆਰੇ ਪੀਸ ਰਹਿਣ ਵਾਲੇ ਆ। ਜਿਨ੍ਹਾਂ ਨੇ ਮੇਰੇ ਕੋਲੋਂ ਸ਼ਾਪ ਤੇ ਵਿਜ਼ਿਟ ਕਰਕੇ ਮੇਰੇ ਕੋਲੋਂ ਇਹ ਪੀਸ ਲੈਣੇ ਆ ਤਾਂ ਮੇਰੀ ਸ਼ਾਪ ਤੇ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ। ਤੁਸੀਂ ਜਿਹੜਾ ਲੋਕੇਸ਼ਨ ਦੇ ਵਿੱਚ ਮੇਰਾ ਐਡਰੈਸ ਚੈੱਕ ਕਰ ਐਡਰੈਸ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋ। ਸਾਡਾ ਜਿਹੜਾ ਐਡਰੈਸ ਰਹਿਣ ਵਾਲਾ ਜੀ, ਉਹ ਜੇਕਰ ਤੁਸੀਂ ਭਿੱਖੀ ਰੋਡ ਤੋਂ ਆਉਣਾ ਤਾਂ ਤੁਹਾਨੂੰ ਪੂਰਾ ਪੁਲ ਜਿਹੜਾ ਰੇਲਵੇ ਪੁਲ ਬਣਿਆ ਕ੍ਰੋਸ ਕਰਕੇ ਰਾਈਟ ਸਾਈਡ ਆਉਣਾ ਪਊਗਾ ਜੀ। ਠੀਕ ਹੈ ਜੀ, ਸੌਰੀ, ਖੱਬੀ ਲੈਫਟ ਸਾਈਡ ਆਉਣਾ ਪਊਗਾ, ਠੀਕ ਹੈ। ਜੇ ਤੁਸੀਂ ਭਿੱਖੀ ਰੋਡ ਤੋਂ ਆਉਣਾ ਤਾਂ ਤੁਹਾਨੂੰ ਲੈਫਟ ਸਾਈਡ ਪੁਲ ਦੇ ਅੰਦਰਲੀ ਸਾਈਡ ਆਉਣਾ ਪਊਗਾ। ਪਹਿਲੀ ਫਸਟ ਗਲੀ ਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਜੇਕਰ ਤੁਸੀਂ Boha Road ਵੱਲੋਂ ਆ ਰਹੇ ਹੋ ਤਾਂ ਤੁਸੀਂ ਰਾਈਟ ਸਾਈਡ ਆਉਣਾ ਪੁਲ ਦੇ, ਪੁਲ ਨੂੰ ਕ੍ਰੋਸ ਨਹੀਂ ਕਰਨਾ, ਪੁਲ ਦੇ ਉੱਪਰ ਚੜ੍ਹਨਾ ਨਹੀਂ ਹੈ। ਰਾਈਟ ਸਾਈਡ ਆ ਕੇ ਥੋੜ੍ਹਾ ਜਿਹਾ ਅੱਗੇ ਆ ਕੇ ਪਹਿਲੀ ਗਲੀ ਦੇ ਵਿੱਚ ਕ੍ਰੋਸ ਕਰਕੇ ਸਾਡੀ ਸ਼ਾਪ ਹੈ ਜੀ। ਮੇਨ ਰੋਡ ਤੇ, ਮੇਨ ਸੜਕ ਤੇ ਸਾਡੀ ਸ਼ਾਪ ਨਹੀਂ ਹੈ। ਥੋੜ੍ਹਾ ਜਿਹਾ ਤੁਸੀਂ ਅੱਗੇ ਆਓਗੇ, ਫਸਟ ਗਲੀ ਦੇ ਵਿੱਚ ਐਂਟਰ ਕਰੋਗੇ, ਫਸਟ ਗਲੀ ਦੇ ਐਂਟਰ ਵਿੱਚ ਕਰਕੇ ਸਾਡੀ ਸ਼ਾਪ ਹੈ ਜੀ। ਠੀਕ ਹੈ, ਕਿਸੇ ਵੀ ਤਰ੍ਹਾਂ ਦਾ ਪੀਸ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਮੇਰੇ ਕੋਲੋਂ ਬਾਏ ਕਰ ਸਕਦੇ ਹੋ। ਸਾਡੀ ਲੋਕੇਸ਼ਨ ਤੁਸੀਂ ਦੇਖ ਸਕਦੇ ਹੋ, ਨੀਚੇ ਡਿਸਕ੍ਰਿਪਸ਼ਨ 'ਚ ਵੀ ਸਾਡੀ ਲੋਕੇਸ਼ਨ ਦਿੱਤੀ ਗਈ ਹੈ। ਦੇਖੋ, ਸਾਰੇ ਪੀਸ ਜਿਹੜੇ ਤੁਹਾਨੂੰ ਮਿਲਣਗੇ, ਮੈਚਿੰਗ ਵੀ ਮਿਲਣਗੇ। ਠੀਕ ਹੈ ਜੀ, ਆ ਦੇਖੋ, ਇਹ ਵਾਲਾ ਪੀਸ ਚੈੱਕ ਕਰੋ, ਇਹ ਨਾਲ ਇਹਦੇ ਬਾਟਮ ਰਹੂਗੀ ਮੈਚਿੰਗ, ਇਹ ਵਾਲਾ ਇਹਦੇ ਨਾਲ ਸ਼ਰਟ ਪੀਸ ਰਹੂਗਾ। ਇਹ ਵਾਲੇ ਪੀਸ ਚੈੱਕ ਕਰੋ, ਬਹੁਤ ਪਿਆਰੇ ਪੀਸ ਰਹਿਣ ਵਾਲੇ ਆ, ਬਹੁਤ ਪਿਆਰੇ ਪ੍ਰਿੰਟ ਰਹਿਣ ਵਾਲੇ ਆ। ਠੀਕ ਹੈ ਵੀ ਜਿਨ੍ਹਾਂ ਨੇ ਵੀ ਭੈਣਾਂ ਨੇ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ, ਸ਼ਾਪ ਤੇ ਵਿਜ਼ਿਟ ਕਰੋ। ਜੇ ਕਿਸੇ ਨੇ ਆਨਲਾਈਨ ਲੈਣਾ ਤਾਂ ਪੀਸ ਸਾਡੇ ਕੋਲੋਂ ਆਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ। ਸਾਰੇ PRINCESS COLLECTION ਰਹਿਣ ਵਾਲੀ ਹੈ, ਸਿਰਫ ਸੌ ਰੁਪਏ ਪਰ ਮੀਟਰ ਦੇ ਨਾਲ ਤੁਹਾਨੂੰ ਇਹ ਵਾਲਾ ਪੀਸ ਮਿਲੂਗਾ। ਦੇਖੋ ਜੀ, ਸਾਰੇ ਪੀਸ ਬਹੁਤ ਵਧੀਆ ਪੀਸ ਰਹਿਣੇ ਵਾਲੇ ਆ। ਜਿਹੜੀ ਕੱਟ ਰਹੂਗੀ ਤੁਹਾਨੂੰ ਦੋ ਦੀ ਮਿਲੂਗੀ, ਢਾਈ ਦੀ ਮਿਲੂਗੀ, ਪੰਜ ਦੀ ਮਿਲੂਗੀ, ਚਾਰ ਦੀ ਮਿਲੂਗੀ। ਕਈ ਪੀਸ ਇਦਾਂ ਦੇ ਤੁਹਾਨੂੰ ਜਿਹੜੇ ਦੋ ਪੀਸ ਲੈ ਕੇ ਵੀ ਤੁਹਾਨੂੰ ਸੂਟ ਕੰਪਲੀਟ ਕਰਨਾ ਪਊਗਾ। ਦੇਖੋ ਜੀ, ਇਹ ਕੱਟ ਪੀਸ ਹੈ। ਠੀਕ ਹੈ ਜੀ, ਕਈ ਕੋਈ ਪੀਸ ਤਾਂ ਤੁਹਾਨੂੰ ਚਾਰ ਮੀਟਰ ਵੀ ਮਿਲੂਗਾ, ਪੰਜ ਵੀ ਮਿਲੂਗਾ, ਪਰ ਇਹ ਕੱਟ ਪੀਸ ਹੈ। ਕਈ ਸੂਟ ਇਦਾਂ ਦਾ ਹੁੰਦਾ ਤੁਹਾਨੂੰ ਦੋ ਪੀਸ ਲੈਣੇ ਪੈਂਦੇ ਆ। ਦੇਖੋ, ਇਹ ਵਾਲੀ ਬਾਟਮ ਰਹੂਗੀ। ਠੀਕ ਹੈ, ਇਦਾਂ ਦਾ ਤੁਹਾਨੂੰ ਪਹਿਲਾਂ ਅਸੀਂ ਸ਼ਰਟ ਪੀਸ ਦਿਖਾ ਚੁੱਕੇ ਹਾਂ, ਸ਼ਰਟ ਪੀਸ ਵੀ ਮਿਲਣਗੇ। ਦੇਖੋ, ਸੇਮ ਬਾਟਮ ਮਿਲੂਗੀ। ਦੇਖੋ, ਇਹ ਵਾਲਾ ਸ਼ਰਟ ਪੀਸ ਆ ਗਿਆ, ਇਹ ਸੇਮ ਬਾਟਮ ਆ ਗਈ। ਕਾਫੀ ਸੂਟ ਸਾਡੇ ਕੋਲ ਇਦਾਂ ਦੇ ਅਵੇਲੇਬਲ ਹੈ ਤੇ ਜੋ ਨਾਲ ਮੈਚਿੰਗ ਬਾਟਮ ਵੀ ਹੈ। ਠੀਕ ਹੈ ਜੀ, ਆ ਦੇਖੋ, ਆਹ ਵਾਲੀ ਮੈਚਿੰਗ ਬਾਟਮ ਰਹੂਗੀ। ਠੀਕ ਹੈ, ਇਦਾਂ ਤੁਹਾਨੂੰ ਪਹਿਲਾਂ ਪੀਸ ਦਿਖਾ ਚੁੱਕੇ ਹਾਂ ਅਸੀਂ, ਉਹ ਉਹਨਾਂ ਦੀਆਂ ਸ਼ਰਟਾਂ ਰਹਿਣਗੀਆਂ, ਇਹ ਵਾਲੀਆਂ ਵੀ ਬਾਟਮ ਹੈ। ਬਹੁਤ ਸਾਰੇ ਸਾਡੇ ਕੋਲੇ ਪੀਸ ਹੈ ਜਿਹੜੇ ਕਾਫੀ ਆ ਚੁੱਕੇ। ਸਾਡੀ ਸ਼ਾਪ ਤੇ ਵਿਜ਼ਿਟ ਕਰੋ ਤੇ ਇਹ ਵਾਲੇ ਪੀਸ ਬਾਏ ਕਰੋ। ਬਾਕੀ ਸਾਡੇ ਕੋਲੇ ਆਡੀ ਕਲੈਕਸ਼ਨ ਦੇ ਵੀ ਕਾਫੀ ਘੱਟ ਪੀਸ ਅਵੇਲੇਬਲ ਆ, ਉਹ ਵੀ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਬਾਏ ਕਰ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਠੀਕ ਹੈ ਜੀ, ਤੇ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਤੁਸੀਂ ਇਹ ਵਾਲੇ ਸਾਰੇ ਪੀਸ ਜਿਹੜੇ ਉਹ ਮੇਰੇ ਕੋਲ ਲੈ ਸਕਦੇ ਹੋ। ਕਾਫੀ ਸਾਡੇ ਕੋਲੇ ਮਾਲ ਆ ਚੁੱਕਾ ਹੈ। ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ ਜੀ।